ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਭਰਾ ਚੰਨਣ ਸਿੰਘ ਜੋਧਪੁਰੀ। ਮੈਂ ਜਿਹੜਾ ਆਪਣਾ ਚੈਨਲ ਬਣਾਇਆ ਵਾ, ਇਹ ਲੋਕਾਂ ਦੇ ਮਸਲੇ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਆ, ਸਰਕਾਰ ਤੱਕ ਪਹੁੰਚਾਉਣ ਵਾਸਤੇ। ਹਰ ਇੱਕ ਗਰੀਬ ਦੀ ਜਿਹੜੀ ਆਵਾਜ਼ ਮੈਂ ਚੁੱਕਦਾ ਵਾਂ। ਤੇ ਅੱਜ ਮੈਂ ਤੁਹਾਡੇ ਕੋਲ ਇੱਕ ਸੂਚਨਾ ਲੈ ਕੇ ਆਇਆ ਔਰ ਬਹੁਤ ਜ਼ਰੂਰੀ ਹੈ, ਔਰ ਮੈਂ ਆਸ ਕਰਦਾ ਕਿ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਇਹਦੇ ਨਾਲ ਕਿਸੇ ਗਰੀਬ ਦਾ ਭਲਾ ਹੋ ਸਕਦਾ ਤੇ ਭਲਾ ਕਰਨਾ ਚਾਹੀਦਾ, ਕਿਉਂਕਿ ਜੋ ਅੱਜ ਕੱਲ੍ਹ ਸਮਾਂ ਚੱਲ ਰਿਹਾ ਮਹਿੰਗਾਈ ਦਾ, ਲੋਕਾਂ ਦੇ ਆਪੋ ਆਪਣੇ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ। ਇੱਕ ਵੀਰ ਵਾ ਸਰਦਾਰ ਤਲਵਿੰਦਰ ਸਿੰਘ, ਸੁਪੁੱਤਰ ਬਚਨ ਸਿੰਘ, ਵਾਸੀ ਪਿੰਡ ਫੱਤੂ ਢਿੰਗਾ, ਜ਼ਿਲ੍ਹਾ ਕਪੂਰਥਲਾ ਦਾ। ਉਹਦਾ ਨੰਬਰ ਵੀ ਆ ਆ ਮੈਂ ਕਹਿੰਦਾ ਜੀ ਸਕਰੀਨ ਤੇ ਤੁਹਾਨੂੰ ਇਹ ਫੋਟੋ ਵਿਖਾ ਰਿਹਾ, ਪੂਰਾ ਵਿੱਚ ਉਹਦਾ ਐਡਰੈਸ, ਫੋਨ ਨੰਬਰ ਸਾਰਾ ਕੁਝ ਲਿਖਿਆ। ਇਹ ਬੰਦਾ ਕਿਸੇ ਪਰੇਸ਼ਾਨੀ ਕਰਕੇ ਦਰਬਾਰ ਸਾਹਿਬ ਆਇਆ, ਗੁਰੂ ਘਰ ਆਇਆ ਔਰ ਇਹ ਘਰੇ ਨਹੀਂ ਪਹੁੰਚਿਆ। ਇਹਦਾ ਪਤਾ ਨਹੀਂ ਲੱਗਾ ਕਿੱਥੇ ਚਲਾ ਗਿਆ। ਇਹਦੇ ਪਰਿਵਾਰ ਜਿਹੜਾ ਉਹ ਕਾਫੀ ਪਰੇਸ਼ਾਨ ਹੈ। ਇਹਨਾਂ ਨੇ ਆਪਣੀ ਹੈਸੀਅਤ ਦੇ ਮੁਤਾਬਕ ਇਨਾਮ ਵੀ ਦਸ ਹਜ਼ਾਰ ਰੁਪਈਆ ਰੱਖਿਆ ਔਰ ਸਾਰਾ ਹੀ ਪਰਿਵਾਰ ਇਹਨੂੰ ਲੱਭਣ ਡਿਆ। ਇਹ ਤੇਰਾਂ ਤਰੀਕ ਦਾ ਘਰੋਂ ਗਿਆ ਵਾ, ਤੇਰਾਂ ਚਾਰ ਦੋ ਹਜ਼ਾਰ ਪੱਚੀ ਦਾ। ਮੈਂ ਸਾਰੀਆਂ ਸੰਗਤਾਂ ਨੂੰ, ਜਿੰਨੇ ਗੁਰੂ ਘਰ ਤੇ ਜਿਹੜੇ ਆਉਂਦੇ ਆ, ਜਿਹੜੇ ਜਿਹੜੇ ਵੀ ਇਹ ਵੀਡੀਓ ਵੇਖ ਰਹੇ, ਉਹਨਾਂ ਨੂੰ ਬੇਨਤੀ ਕਰਦਾ, ਜੇ ਕਿਸੇ ਵੀਰ ਭਰਾ ਦੀ ਨਜ਼ਰ ਇਸ ਬੰਦੇ ਤੇ ਪੈ ਜੇ ਜਾਂ ਤੁਹਾਨੂੰ ਕਿਤੇ ਮਿਲ ਜੇ, ਇਹਦਾ ਨੰਬਰ ਵੀ ਇੱਥੇ ਲਿਖਿਆ ਵਾ ਆ, ਫਿਰ ਦੁਬਾਰਾ ਵੇਖ ਲਓ ਨੰਬਰ। ਇਸ ਨੰਬਰ ਤੇ ਸੰਪਰਕ ਕਰੋ ਤੇ ਇਹਨੂੰ ਇਹਦੇ ਘਰ ਵਾਰਸਾਂ 'ਚ ਪਹੁੰਚਾਓ। ਇਹਦੇ ਛੋਟੇ ਛੋਟੇ ਬੱਚੇ ਆ ਜਿਹੜੇ ਆਪਣੇ ਪਿਓ ਦੀ ਉਡੀਕ ਕਰ ਰਹੇ ਆ। ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਇਸ ਵੀਡੀਓ ਨੂੰ ਇੰਨਾ ਫੈਲਾਓ ਕਿ ਹਰ ਇੱਕ ਇਲਾਕੇ ਦੇ ਵਿੱਚ, ਹਰ ਇੱਕ ਜਗ੍ਹਾ ਤੇ ਇਹ ਵੀਡੀਓ ਜਾਵੇ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਇਹਨਾਂ ਦਾ ਪਿਓ ਵਾਪਸ ਮਿਲ ਸਕੇ। ਇਹ ਹੁਣ ਪਤਾ ਨਹੀਂ ਕਿ ਇਸ ਦੇ ਨਾਲ ਕੀ ਬਣਿਆ ਵਾ, ਜਾਂ ਕੋਈ ਲਾਗਤਬਾਜ਼ੀ ਜਾਂ ਅੱਗੇ ਪਿੱਛੇ ਹੋ ਗਿਆ, ਇਹਦਾ ਕੋਈ ਥੇਹ ਪਤਾ ਨਹੀਂ ਲੱਗਣ ਡਿਆ। ਪਰਿਵਾਰ ਇਹਦਾ ਬਹੁਤ ਪਰੇਸ਼ਾਨ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਕਿਸੇ ਦੀ ਨਿਗਾਹ ਦੇ ਵਿੱਚ ਇਹ ਆ ਜਾਂਦਾ ਜਾਂ ਉਹ ਆਪ ਵੀਰ ਇਸ ਵੀਡੀਓ ਨੂੰ ਵੇਖ ਲੈਂਦਾ ਵਾ, ਤੇ ਉਹ ਆਪਣੇ ਪਰਿਵਾਰ 'ਚ ਜਾਵੇ। ਉਹਦੇ ਨਿੱਕੇ ਨਿੱਕੇ ਬੱਚੇ ਨੇ। ਅੱਜ ਕੱਲ੍ਹ ਤੇ ਵੈਸੇ ਘਰਾਂ ਦੇ ਗੁਜ਼ਾਰੇ ਨਹੀਂ ਹੁੰਦੇ। ਜੇ ਹੁਣ ਬੰਦੇ ਆਪਣਾ ਕੰਮ ਛੱਡ ਕੇ ਕਿਸੇ ਨੂੰ ਲੱਭਦੇ ਫਿਰਨ, ਉਹ ਤੇ ਵਿਚਾਰੇ ਕਦੀ ਕਿਸੇ ਗੁਰਦੁਆਰੇ, ਕਦੀ ਕਿਸੇ ਅੱਡੇ, ਕਦੀ ਕਿਸੇ ਪਿੰਡ, ਹਰ ਇੱਕ ਨਗਰ 'ਚ ਜਾ ਕੇ ਲੱਭਣ ਡੇ ਆ। ਸੋ ਬੜੀ ਪਰੇਸ਼ਾਨੀ ਹੁੰਦੀ ਆ।
ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਦਾ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰੋ, ਗਾਂਹ ਵੀ ਪਹੁੰਚਾਇਓ। ਥਾਣੇ ਵੀ ਰਿਪੋਰਟ ਦਿੱਤੀ ਹੈ। ਔਰ ਮੈਂ ਸਾਰਿਆਂ ਨੂੰ ਕਹਿਣਾ ਕਿ ਇਸ ਪਰਿਵਾਰ ਦੀ ਮਦਦ ਕਰੋ ਤੇ ਇਹਨਾਂ ਦਾ ਜਿਹੜਾ ਘਰ ਦਾ ਜੀ ਇਹਨਾਂ ਦੇ ਘਰ ਤੱਕ ਪਹੁੰਚਾਓ। ਇੰਨੀ ਵੀ ਬੇਨਤੀ ਕਰਨੀ ਹੈ ਕਿ ਤੁਹਾਡਾ ਆਪਣਾ ਚੈਨਲ ਹੈ। ਮੈਂ ਚੰਨਣ ਸਿੰਘ ਜੋਧਪੁਰੀ, ਮੇਰਾ ਨੰਬਰ ਵਾ ਚੁਰਾਸੀ ਤਿੰਨ ਇਕਹੱਤਰ ਇੱਕੀ ਨੌ ਛਿਹੱਤਰ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਮੇਸ਼ਾ ਗਰੀਬਾਂ ਦੇ ਮਸਲੇ ਮੈਂ ਚੁੱਕ ਕੇ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦਾ। ਤੁਹਾਡੇ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹੈ। ਸਹਿਯੋਗ ਦਿਓ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬਰ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਇੱਕ ਲਾਈਕ ਤੇ ਸਬਸਕ੍ਰਾਈਬਰ ਨਾਲ ਕਿਸੇ ਦਾ ਭਲਾ ਹੋ ਸਕਦਾ, ਕਿਸੇ ਦਾ ਪਿਓ, ਕਿਸੇ ਦਾ ਭਰਾ, ਕਿਸੇ ਦਾ ਘਰ ਵਾਲਾ ਉਹਦੇ ਘਰ ਪਹੁੰਚ ਸਕਦਾ। ਆਓ ਵਿੱਚ ਯੋਗਦਾਨ ਪਾਓ ਤੇ ਉਹਨੂੰ ਘਰ ਲਿਆਉਣ ਦੇ ਵਿੱਚ ਸਹਿਯੋਗ ਕਰੋ ਜੀ।